ਨਮਸਕਾਰ, ਸਵਾਗਤ ਹੈ ਤੁਹਾਡਾ Aapna Punjab ਚੈਨਲ ਤੇ। ਮੈਂ ਹਰਜਿੰਦਰ ਦੀਪਕ, ਕੈਮਰਾ ਪਰਸਨ ਜੋਤ ਗੜ੍ਹਦੀਵਾਲਾ ਦੇ ਨਾਲ। ਔਰ ਅੱਜ ਅਸੀਂ ਪਹੁੰਚੇ ਹਾਂ ਗੜ੍ਹਦੀਵਾਲਾ ਵਿਖੇ ਸ਼ੁਭਮ ਸਹੋਤਾ ਜੀ ਦੇ ਦਫ਼ਤਰ ਦੇ ਵਿਖੇ, ਜਿੱਥੇ ਕਿ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ, ਜਿਸ ਵੀਡੀਓ ਦੇ ਵਿੱਚ ਜ਼ਿਕਰ ਨਹੀਂ ਕੀਤਾ ਗਿਆ ਕਿ ਕਿੰਨੀ ਤਰੀਕ ਨੂੰ ਸੱਦਾ ਦਿੱਤਾ ਗਿਆ, ਲੇਕਿਨ ਉਹਨਾਂ ਨੇ ਇੱਕ ਲਫ਼ਜ਼ ਬੋਲਿਆ ਕਿ ਕੱਲ ਸਾਰਿਆਂ ਨੇ ਪਹੁੰਚਣਾ ਆ। ਔਰ ਪਹੁੰਚਣਾ ਕਿਉਂ ਆ? ਪੰਨੂ ਦਾ ਜਿਹੜਾ ਵਿਰੋਧ ਕਰਨ ਲਈ ਔਰ ਪ੍ਰਸ਼ਾਸਨ ਦਾ ਵੀ ਉਹਦੇ ਤੇ ਪਰਚਾ ਨਾ ਦਰਜ ਕਰਨ ਸੰਬੰਧੀ। ਤੇ ਇੱਥੇ ਤੱਕ ਕਿ ਇੱਕ ਸਵਾਲ ਨਵਾਂ ਖੜਾ ਹੁੰਦਾ ਆ, ਉਹ ਵੀ ਇਹਨਾਂ ਦੇ ਨਾਲ ਕਰਾਂਗੇ। ਹਾਂਜੀ ਭਾਜੀ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ ਨਾਲ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੁੜੇ ਹੋ ਤੇ ਉਹਦੇ ਬਾਵਜੂਦ ਵੀ ਤੁਸੀਂ ਜਿਹੜਾ ਆ ਪ੍ਰਸ਼ਾਸਨ ਦਾ ਵੀ ਵਿਰੋਧ ਕਰਨ ਜਾ ਰਹੇ ਆ, ਥਾਣੇ ਦਾ ਘਿਰਾਓ ਕਰਨ ਜਾ ਰਹੇ ਆ, ਕੀ ਮਸਲਾ ਹੈ?
ਜੈ ਭੀਮ, ਜੈ ਭਾਰਤ। ਜਿਹੜਾ ਤੁਹਾਡਾ ਸਵਾਲ ਆ ਉਹ ਬਹੁਤ ਵਾਜਬ ਆ, ਕਿਉਂਕਿ ਅਕਸਰ ਲੋਕਾਂ ਨੂੰ ਇਹ ਲੱਗਦਾ ਕਿ ਆਪਾਂ ਸਰਕਾਰਾਂ 'ਚ ਬੈਠੇ ਆ ਤਾਂ ਸ਼ਾਇਦ ਆਪਾਂ ਸਰਕਾਰਾਂ ਦੇ ਗੁਲਾਮ ਹੋ ਗਏ। ਮੇਰੀ ਨਿੱਜੀ ਜ਼ਿੰਦਗੀ ਤੇ ਜੇ ਕੋਈ ਝਾਤ ਮਾਰਨੀ ਚਾਹੁੰਦਾ, ਉਹ ਮਾਰ ਕੇ ਦੇਖ ਸਕਦਾ। ਮੈਂ ਹਮੇਸ਼ਾ ਆਪਣੇ ਸਮਾਜ ਲਈ ਵਫਾਦਾਰ ਰਿਹਾ ਵਾਂ ਔਰ ਅੱਗੇ ਵੀ ਰਵਾਂਗਾ। ਮੈਂ ਪਹਿਲੇ ਦਿਨ ਤੋਂ, ਮੇਰੀ ਜਿੱਦਣ ਪੋਸਟ, ਜਿੱਦਣ ਦੀ ਜੁਆਇਨਿੰਗ ਆ, ਉਦੋਂ ਤੋਂ ਦੇਖ ਲਓ, ਮੇਰਾ ਇੱਕੋ ਹੀ ਲਫ਼ਜ਼ ਆ, ਰਾਜਨੀਤੀ ਤੋਂ ਭਾਵ ਦਲਿਤਾਂ ਦੇ ਲਈ ਮਾਨ ਸਨਮਾਨ। ਸੋ ਮੈਂ ਆਪਣੇ ਰਹਿਬਰਾਂ ਦੇ ਮਾਨ ਸਨਮਾਨ ਨਾਲ ਕਦੇ ਸਮਝੌਤਾ ਨਹੀਂ ਕਰ ਸਕਦਾ। ਮੈਂ ਇੱਥੇ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਸਮੁੱਚੀ ਲੀਡਰਸ਼ਿਪ, ਮੈਂ ਨਾਂ ਨਹੀਂ ਲਵਾਂਗਾ, ਸੋ ਉਹਨਾਂ ਨੇ ਵੀ ਬਹੁਤ ਮੇਰੀ ਮਦਦ ਕੀਤੀ ਪਰਚਾ ਦਰਜ ਕਰਾਉਣ ਦੇ ਵਿੱਚ, ਪਰ ਉਹ ਨਹੀਂ ਹੋ ਸਕਿਆ। ਚਲੋ, ਕੋਈ ਟੈਕਨੀਕਲੀ ਹੋ ਸਕਦੇ ਆ, ਪਰ ਆਪਾਂ ਕਿਸੇ ਪਾਰਟੀ ਦੇ ਵਿਰੁੱਧ 'ਚ ਧਰਨਾ ਨਹੀਂ ਆ। ਇਹ ਧਰਨਾ ਜਿਹੜਾ ਪ੍ਰਸ਼ਾਸਨ ਸੁੱਤਾ ਪਿਆ ਵਾ, ਉਹਦੇ ਖਿਲਾਫ ਆ, ਕਿਉਂਕਿ ਜਦੋਂ ਪ੍ਰਸ਼ਾਸਨ ਦੀ ਗੱਲ ਆਉਂਦੀ ਆ ਤੇ ਪ੍ਰਸ਼ਾਸਨ ਸਾਨੂੰ ਗੋਲੀਆਂ ਦੇ ਕੇ ਤੋਰ ਦਿੰਦਾ। ਸੋ ਇਹੀ ਜੇ ਕਿਸੇ ਹੋਰ ਧਰਮ, ਕਿਸੇ ਮਜ਼ਹਬ ਦੀ ਹੁੰਦੀ ਤਾਂ ਮੈਨੂੰ ਲੱਗਦਾ ਹਲੇ 100 ਪਰਚੇ ਦਰਜ ਹੋ ਜਾਣੇ ਸੀ।
ਤੇ ਜਿਹੜੀ ਇੱਕ ਤੁਸੀਂ ਇਹ ਵੀਡੀਓ ਜਾਰੀ ਕੀਤੀ ਹੈ, ਜਿਹੜੀ ਵਾਇਰਲ ਹੋ ਰਹੀ ਆ, ਤੇ ਇਹਦੇ ਵਿੱਚ ਦਰਸ਼ਕਾਂ ਨੂੰ ਤੁਸੀਂ ਇਹ ਵੀ ਦੱਸੋ ਜਾਂ ਆਪਣੇ ਚਾਹਣ ਵਾਲੇ ਜਿਹੜੇ ਤੁਹਾਡੇ ਨਾਲ ਖੜੇ ਹੋਣ ਵਾਲੇ ਨੇ, ਉਹਨਾਂ ਨੂੰ ਇਹ ਤਾਂ ਜ਼ਰੂਰ ਦੱਸੋ ਤੁਸੀਂ ਵੀ ਤਰੀਕ ਕਿੰਨੀ ਆ, ਕਿ ਕਿੱਥੇ ਦਾ ਸਮਾਂ ਦਿੱਤਾ ਗਿਆ, ਕਿਸ ਜਗ੍ਹਾ ਦੇ ਉੱਤੇ ਪਹੁੰਚਣਾ।
ਮੈਂ ਦੇਖੋ ਤੁਹਾਡੀ ਇਸ ਗੱਲ ਲਈ ਮਾਫੀ ਚਾਹੁੰਦਾ ਕਿ ਜਿਹੜੀ ਤੁਸੀਂ ਗੱਲ ਕਹੀ ਕਿ ਤੁਹਾਨੂੰ ਚਾਹਣ ਵਾਲੇ, ਮੈਂ ਇੱਥੇ ਤੁਹਾਡੀ ਗੱਲ ਕਰਦਾ ਕਿਉਂਕਿ ਮੈਨੂੰ ਚਾਹਣ ਵਾਲੇ ਚਾਹੋ ਨਾ ਚਾਹੋ ਉਹ ਮਕਸਦ ਨਹੀਂ ਹੈ ਇੱਥੇ। ਇੱਥੇ ਮਕਸਦ ਸਿਰਫ ਬਾਬਾ ਸਾਹਿਬ ਨੂੰ ਚਾਹਣ ਵਾਲੇ ਪਹੁੰਚੋ, ਕਿਉਂਕਿ ਜੇ ਤੁਸੀਂ ਬਾਬਾ ਸਾਹਿਬ ਨੂੰ ਪਿਆਰ ਕਰਦੇ ਆ ਤਾਂ ਜ਼ਰੂਰ ਪਹੁੰਚੋ। ਸੋ ਇਹ ਲੜਾਈ ਮੇਰੀ ਨਹੀਂ ਆ, ਮੇਰੀ ਨਿੱਜੀ ਲੜਾਈ ਨਹੀਂ ਆ ਜਾਂ ਮੇਰੇ ਕਿਸੇ ਨਿੱਜੀ ਸਵਾਰਥ ਲਈ ਰੱਖੀ ਲੜਾਈ ਨਹੀਂ ਆ, ਕਿਉਂਕਿ ਮੈਂ ਚਾਹੁੰਦਾ ਤਾਂ ਚੁੱਪ ਵੀ ਕਰ ਸਕਦਾ ਸੀ। ਇਹ ਲੜਾਈ ਸਮਾਜ ਦੇ ਸਨਮਾਨ ਦੀ ਆ, ਸਮਾਜ ਦੇ ਅਧਿਕਾਰ ਦੀ ਆ। ਸੋ ਅਸੀਂ ਆਖਰੀ ਸਾਹ ਤੁਹਾਡਾ ਸ਼ੁਭਮ ਸਹੋਤਾ ਤੁਹਾਨੂੰ ਜਿੱਦਾਂ ਅੱਜ ਮਿਲਿਆ, ਏਦਾਂ ਹੀ ਮਿਲਦਾ ਰਹੇਗਾ ਜਦੋਂ ਜਦੋਂ ਸਮਾਜ ਦੀ ਗੱਲ ਆਵੇਗੀ। ਸੋ ਮੇਰੇ ਲਈ ਪਹਿਲਾਂ ਮੇਰਾ ਸਮਾਜ ਆ, ਉਸ ਤੋਂ ਬਾਅਦ ਕੋਈ ਹੋਰ ਚੀਜ਼ ਆ। ਹੁਣ ਮੈਂ ਗੱਲ ਤੁਹਾਨੂੰ ਦੱਸ ਦਿਆਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਨਾਲ ਕਿ ਜਿਹੜੀ ਕੱਲ 9 ਤਰੀਕ ਨੂੰ ਦਾਣਾ ਮੰਡੀ ਗੜਦੀਵਾਲਾ ਵਿੱਚ ਪਹੁੰਚ ਕੇ, ਦਾਸ ਦੇ ਦਫ਼ਤਰ ਪਹੁੰਚ ਕੇ, ਇੱਥੋਂ ਤੋਂ ਜੋ ਤੁਸੀਂ ਮਾਰਗਦਰਸ਼ਨ ਕਰੋਗੇ, ਜੋ ਤੁਸੀਂ ਇੱਥੋਂ ਕਹੋਗੇ, ਉਸ ਤੋਂ ਆਪਾਂ ਜਿਹੜੀ ਅਗਲੀ ਰਣਨੀਤੀ ਤਿਆਰ ਕਰਾਂਗੇ। ਪਹਿਲਾਂ ਤੁਸੀਂ ਗੜਦੀਵਾਲਾ ਦਾਸ ਦੇ ਦਫ਼ਤਰ ਪਹੁੰਚੋ। ਸੋ ਤੁਹਾਨੂੰ ਜੈ ਭੀਮ, ਜੈ ਭਾਰਤ।
ਸੋ ਸ਼ੁਭਮ ਸਹੋਤਾ ਜੀ ਨੇ ਬਿਲਕੁਲ ਕਾਲ ਜਿਹੜੀ ਦਿੱਤੀ ਆ, ਉਹਦੇ ਬਾਰੇ ਜਿਹੜਾ ਜ਼ਿਆਦਾਤਰ ਸਵਾਲ ਆ ਰਹੇ ਸੀ ਉੱਠ ਕੇ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਤਰੀਕ ਨਹੀਂ ਦੱਸੀ ਗਈ, ਔਰ ਤਰੀਕ ਇਹਨਾਂ ਨੇ ਦੱਸਤੀ ਹੈ ਕਿ 9 ਅਪ੍ਰੈਲ 2025 ਦੇ ਦਿਨ ਜੋ ਗੜਦੀਵਾਲਾ ਵਿਖੇ ਇਕੱਠ ਹੋਣਾ ਹੈ ਤੇ ਉਹਦੇ ਵਿੱਚ ਸਾਰਿਆਂ ਨੂੰ ਅਪੀਲ ਆ ਕਿ ਵੱਧ ਚੜ੍ਹ ਕੇ ਉਸ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਸੋ ਮੈਂ ਹਰਜਿੰਦਰ ਦੀਪਕ, ਕੈਮਰਾ ਪਰਸਨ ਜੋਤ ਗੜਦੀਵਾਲਾ ਦੇ ਨਾਲ, Aapna Punjab 24।